ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube ਦੇ ਚੈਨਲ ਤੇ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਸੂਣ ਤੋਂ 20 ਦਿਨ ਪਹਿਲਾਂ, ਜਿਹਨੂੰ ਟਰਾਂਜੀਸ਼ਨ ਪੀਰੀਅਡ ਵੀ ਕਹਿ ਦਿੰਦੇ ਆ, ਵੀ ਆਪਾਂ ਨੇ ਆਪਣੀ ਗਾਂ ਨੂੰ ਕਿੰਨਾ ਰਾਸ਼ਨ ਰੱਖਣਾ। ਆਪਾਂ 25 ਕਿਲੋ ਵਾਲੀ ਗਾਂ ਦੀ ਵੀਰੇ ਗੱਲ ਕਰਦੇ ਆ ਵੀ ਕਿੰਨਾ ਉਹਦਾ ਰਾਸ਼ਨ ਆ, ਕੀ ਸਪਲੀਮੈਂਟ ਆਪਾਂ ਜੋ ਦੇ ਰਹੇ ਆ, ਠੀਕ ਆ ਨਾ? ਕਿਉਂਕਿ ਬੰਨ੍ਹੇ ਹੋਏ ਪਸ਼ੂ ਤੇ ਖੁੱਲ੍ਹੇ ਪਸ਼ੂ ਦੇ ਰਾਸ਼ਨ 'ਚ ਵੀਰੇ ਜ਼ਮੀਨ ਅਸਮਾਨ ਦਾ ਫਰਕ ਆ, ਠੀਕ ਆ ਨਾ? ਆਪਾਂ ਨੇ ਯਾਨੀ ਕਿ ਮਹੀਨਾ ਕੁ ਪਹਿਲਾਂ ਵੀਡੀਓ ਪਾਈ ਸੀਗੀ, ਜਿਹੜੀ ਆਪਣੀ ਗਾਂ ਸੂਣੇ ਵਾਲੀ ਆ, ਵੀ ਆਪਾਂ ਸੂਣ ਤੋਂ 60 ਦਿਨ ਪਹਿਲਾਂ ਉਹਨੂੰ ਕਿਹੜੀ ਫੀਡ ਦਿੰਦੇ ਆ ਤੇ ਕਿੰਨਾ ਰਾਸ਼ਨ ਰੱਖਿਆ ਹੋਇਆ। ਜਿਵੇਂ ਆਪਾਂ ਡਰਾਈ ਸਮੇਂ ਦਾ ਕਹਿ ਦਿੰਦੇ ਆ, ਜਿਹੜੇ 40 ਦਿਨ ਡਰਾਈ ਦੇ ਹੁੰਦੇ ਨੇ, ਉਹ 40 ਦਿਨ ਹੁੰਦੇ ਨੇ ਵੀਰੇ ਜਿਹੜੇ, ਇੱਕ ਉਹ ਰੈਸਟ ਟਾਈਮ ਹੁੰਦਾ ਇੱਕ ਪਸ਼ੂ ਦਾ। ਜਿਵੇਂ ਆਪਾਂ ਕਹਿੰਦੇ ਇੰਨਾ ਚਿਰ ਦੁੱਧ ਦੇ ਕੇ ਜਦੋਂ ਪਸ਼ੂ ਡਰਾਈ ਕਰਦੇ ਆਪਾਂ, ਉਹ 40 ਦਿਨ ਆਪਾਂ ਕਿਹੜੀ ਫੀਡ ਪਾਉਂਦੇ ਆ, ਕਿੰਨਾ ਰਾਸ਼ਨ ਪਾਉਂਦੇ ਆ, ਉਹ ਆਪਾਂ ਨੇ ਆਪਣੇ ਚੈਨਲ ਤੇ ਵੀਡੀਓ ਆ ਜਿਹੜੀ ਅਪਲੋਡ ਕਰੀ ਹੋਈ ਆ। ਤੇ ਹੁਣ ਅੱਜ ਆਪਾਂ ਨੇ ਇਹ ਵੀਡੀਓ 'ਚ ਗੱਲ ਕਰਨੀ ਆ ਵੀ ਸੂਣ ਤੋਂ 20 ਦਿਨ ਪਹਿਲਾਂ ਆਪਾਂ ਕਿੰਨਾ ਰਾਸ਼ਨ ਰੱਖਦੇ ਆ, ਕੀ ਸਾਰਾ ਕੁਝ ਕੀ ਦਿੰਦੇ ਆ, ਉਹ ਤੁਹਾਨੂੰ ਆਪਾਂ ਇਹ ਵੀਡੀਓ ਰਾਹੀਂ ਵੀਰੇ ਤੁਹਾਡੇ ਨਾਲ ਗੱਲ ਆ ਜਿਹੜੀ ਉਹ ਸ਼ੇਅਰ ਕਰਾਂਗੇ। ਤੇ ਬਾਕੀ ਤੁਸੀਂ ਆਪਣੀ ਗਾਂ ਦੇ ਦਿਨ ਆ ਜਿਹੜੇ ਸੂਣ ਦੇ ਉਹ ਪੂਰੇ ਹੋ ਗਏ ਤੇ ਆਪਾਂ ਨੇ ਉਹਨੂੰ ਕਿਹੜੀ ਫੀਡ ਵਰਤੀ ਆ 20 ਦਿਨ ਪਹਿਲਾਂ ਸੂਣ ਤੋਂ ਤੇ ਕੀ ਕੁਝ ਵਰਤੇ ਆਪਾਂ ਤੁਹਾਨੂੰ ਦੱਸਾਂਗੇ। ਪਹਿਲਾਂ ਤੁਸੀਂ ਆਹ ਆਪਣੀ ਗਾਂ ਦੀ ਵੀਡੀਓ ਚੈੱਕ ਕਰ ਲਓ ਤੇ ਪਿਛਲੇ ਸੂਏ ਨਾਲੋਂ ਯਾਨੀ ਕਿ ਬਣੀ ਤਾਂ ਵਧੀਆ ਹੋਈ ਆ। ਬਾਕੀ ਪਹਿਲਾਂ ਤੁਸੀਂ ਆਹ ਚੈੱਕ ਕਰ ਲਓ, ਫਿਰ ਆਪਾਂ ਤੁਹਾਨੂੰ ਦੱਸਦੇ ਆਂ ਵੀ ਆਪਾਂ ਇਹਦਾ ਟੋਟਲ ਡਾਈਟ ਆ ਜਿਹੜੀ ਉਹ ਕਿੰਨੀ ਰੱਖੀ ਹੋਈ ਆ। ਪਹਿਲਾਂ ਤੁਸੀਂ ਆਹ ਵੀਡੀਓ ਚੈੱਕ ਕਰ ਲਓ ਮਾੜੀ ਜੀ। ਇਹ ਹੋ ਗਏ, ਤੁਸੀਂ ਤਿਆਰੀ ਦੇਖ ਸਕਦੇ ਹੋ ਜੀ। ਫਿਰ ਤੁਹਾਨੂੰ ਬਾਅਦ ਚ ਦੱਸਦੇ ਆਂ ਵੀ ਆਪਾਂ ਕੀ ਸਪਲੀਮੈਂਟ ਵਗੈਰਾ ਰੱਖੇ ਹੋਏ ਨੇ ਇਹਦੇ, ਵੀ ਕਿੰਨਾ ਰਾਸ਼ਨ ਰੱਖਿਆ ਸੀ। ਤੋਰਿਓ ਜੀ ਮਾੜੀ। ਇੱਧਰ ਨੂੰ ਘੁਮਾ ਲਿਓ। ਵੀਡੀਓ ਜਿਹੜੀ ਵੀਰੇ ਤੁਸੀਂ ਆਪਣੀ ਗਾਂ ਦੀ ਦੇਖ ਲਈ ਆ, ਠੀਕ ਆ ਨਾ? ਤੇ ਇਹ ਇਹਦੀ ਤਿਆਰੀ ਹੋਈ ਆ। ਬਾਕੀ ਦੁੱਧ ਦੀ ਆਪਾਂ ਗੱਲ ਕਰੀਏ ਵੀਰੇ, ਪਿਛਲੇ ਸੂਏ ਨੇ 25 ਲੀਟਰ ਆ ਜਿਹੜਾ ਆਪਾਂ ਨੂੰ ਪੀਕ ਲੈਵਲ ਤੇ ਦੁੱਧ ਦਿੱਤਾ, ਠੀਕ ਆ ਨਾ? 22-23 ਤੇ ਆਮ ਚੱਲਦੀ ਰਹੀ ਆ। ਜੇ ਆਪਾਂ ਵੀ ਮਤਲਬ ਗੱਲ ਕਰੀਏ ਵੀ ਜਿਹੜਾ ਨਾਰਮਲ ਦੁੱਧ ਰਿਹਾ ਆ, ਨਾਰਮਲ ਰੇਂਜ ਰਹੀ ਆ, 22-23 ਕਿਲੋ ਆਪਾਂ ਨੂੰ ਦੁੱਧ ਦਿੰਦੀ ਰਹੀ ਆ ਇਹ ਲੰਬੇ ਸਮੇਂ ਤੱਕ, ਕਿਉਂਕਿ ਆਹੀ ਦਿਨਾਂ 'ਚ ਇਹ ਸੂਈ ਸੀ, 1 ਸਾਲ ਬਾਅਦ ਪੂਰੇ ਸੂ ਪਈ। ਤੇ ਬਾਕੀ ਦੁੱਧ ਦੀ ਗੱਲ ਆਪਾਂ ਰਿਜ਼ਲਟ ਜਦੋਂ ਆਪਾਂ ਨੂੰ ਮਿਲੂਗਾ, 20-22 ਦਿਨ ਹੋ ਗਏ ਸੂਈ ਨੂੰ, ਪੀਕ ਲੈਵਲ ਤੇ ਆ ਗਈ, ਉਹ ਵੀ ਆਪਾਂ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਹੁਣ ਆਪਣਾ ਜਾਣੀ ਕਿ ਮੇਨ ਮਕਸਦ ਵੀਡੀਓ ਬਣਾਉਣ ਦਾ ਇਹ ਸੀ ਵੀ ਆਪਾਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰੀਏ ਵੀ ਸੂਣ ਤੋਂ 20 ਦਿਨ ਪਹਿਲਾਂ ਆਪਾਂ ਕੀ ਰਾਸ਼ਨ ਰੱਖਿਆ ਹੋਇਆ, ਬਿਨਾਂ ਅਚਾਰ ਤੋਂ ਗੱਲ ਆਪਾਂ ਕਰਦੇ ਹਾਂ। ਹੁਣ ਜਿਹੜੇ ਆਪਣੇ ਨਾਰਮਲ ਨੇ ਵੀਰੇ, ਨਾਰਮਲ ਬੰਦੇ ਆ ਜਿਨ੍ਹਾਂ ਕੋਲ ਅਚਾਰ ਨਹੀਂ ਪਾਇਆ ਹੋਇਆ ਜਾਂ ਮੁੱਲ ਨਹੀਂ ਲੈ ਸਕਦੇ, ਠੀਕ ਆ ਨਾ, ਆਪਾਂ ਉਹਨਾਂ ਦੀ ਗੱਲ ਕਰਦੇ ਹਾਂ, ਕਿਉਂਕਿ ਆਪਣੀ ਵੀਡੀਓ ਹਮੇਸ਼ਾ ਹਰੇਕ ਲਈ ਹੁੰਦੀ ਆ, ਜਿਹੜਾ ਛੋਟੇ ਤੋਂ ਛੋਟਾ ਕਿਸਾਨ ਵੀ ਆ, ਠੀਕ ਆ, ਆਪਾਂ ਉਹੋ ਜਿਹੀ ਗੱਲ ਕਰਦੇ ਆ। ਆਪਾਂ ਨਾ ਕਦੇ ਵੱਡੀ ਗੱਲ ਕਰੀ ਆ, ਨਾ ਕਰਾਂਗੇ, ਠੀਕ ਆ ਨਾ। ਲਿਆਉਂ ਕਰਨ ਨੂੰ ਵੀਡੀਓ ਬਣਾਉਣ ਦੇ ਚੱਕਰ 'ਚ ਤਾਂ ਆਪਾਂ ਕੁਝ ਵੀ ਕਹਿ ਸਕਦੇ ਆ, ਪਰ ਵੀਰੇ ਆਪਾਂ ਜੋ ਕਰਦੇ ਆ ਉਹੀ ਵੀਡੀਓ 'ਚ ਦੱਸਦੇ ਹੁੰਦੇ ਆ। ਇਹ ਨਹੀਂ ਹੈਗਾ ਵੀ ਢਿੱਡ 'ਚ ਕੁਝ ਹੋਰ ਆ ਤੇ ਮੂੰਹ ਤੇ ਕੁਝ ਹੋਰ ਆ। ਇਹ ਸਿਸਟਮ ਆਪਾਂ ਨੇ ਸ਼ੁਰੂ ਤੋਂ ਹੀ ਨਹੀਂ ਰੱਖਿਆ ਹੋਇਆ। ਜੋ ਆਪਣਾ ਕਿੱਤਾ ਆਪਾਂ ਨੇ ਉਹੀ ਦੱਸਣਾ। ਇਹ ਉਹ ਲੋਕਾਂ ਵਾਂਗ ਨਹੀਂ ਹੈਗਾ ਕਰਨਾ ਕੁਝ ਹੋਰ ਤੇ ਕਹਿਣਾ ਕੁਝ ਹੋਰ, ਠੀਕ ਆ ਨਾ, ਮਨ 'ਚ ਕੁਝ ਹੋਰ, ਮੂੰਹ ਤੇ ਕੁਝ ਹੋਰ, ਇਹ ਚੀਜ਼ਾਂ ਨਹੀਂ ਹੈਗੀਆਂ। ਤੇ ਹੁਣ ਆਪਾਂ ਗੱਲ ਕਰਦੇ ਆਂ ਵੀਰੇ ਇਹਦੇ ਰਾਸ਼ਨ ਦੀ। ਆਪਾਂ ਪਾਉਂਦੇ ਆ ਤਿੰਨ ਟਾਈਮ ਰਾਸ਼ਨ। ਹੁਣ ਕਈ ਵੀਰ ਦੋ ਟਾਈਮ ਪਾਉਂਦੇ ਨੇ ਤੇ ਕਈ ਇੱਕ ਟਾਈਮ ਪਾਉਂਦੇ ਨੇ। ਆਪਾਂ ਤਿੰਨ ਟਾਈਮ ਪਾਉਂਦੇ ਆ, ਸਵੇਰੇ 4:30 ਤੋਂ 5 ਵਜੇ ਪਾ ਦਿੰਦੇ ਹੁੰਦੇ ਆ ਤੇ ਫੀਡ ਨਾਲ, ਤੇ ਫੇਰ ਪਾ ਦਿੰਦੇ ਹੁੰਦੇ ਆ 8:30, 9 ਵਜੇ, ਫੇਰ ਸ਼ਾਮ ਨੂੰ। ਇਹ ਆਪਣਾ ਰੈਗੂਲਰ ਦਾ ਰੈਗੂਲਰ ਇਹ ਵੀ ਮਤਲਬ ਆਪਣੀ ਰੂਟੀਨ ਚੱਲ ਰਹੀ ਆ ਤਿੰਨ ਟਾਈਮ ਰਾਸ਼ਨ ਦੀ। ਹੁਣ ਆਪਾਂ ਨੇ ਗੱਲ ਕਰਨੀ ਆ ਵੀ 20 ਦਿਨ ਪਹਿਲਾਂ ਆਪਾਂ ਨੇ ਕੀ ਮੈਨੇਜਮੈਂਟ ਰੱਖੀ ਆ, ਕੀ ਇਹਨੂੰ ਦਿੱਤਾ, ਠੀਕ ਆ ਨਾ। ਆਪਾਂ ਵੀਰੇ 2 ਕਿਲੋ ਹਰਾ ਸਵੇਰੇ, 1.5 ਕਿਲੋ ਤੂੜੀ, ਠੀਕ ਆ ਨਾ, 2 ਕਿਲੋ ਇਹ 'ਚ ਫੀਡ ਮਿਕਸ ਕਰਨੀ ਆ, ਹੁਣ ਤੁਸੀਂ ਦੇਖ ਲਿਓ। ਤੇ ਐਂ ਵੀ ਮਤਲਬ 8:30 ਵਜੇ 2 ਕਿਲੋ ਹਰਾ, 1.5 ਕਿਲੋ ਤੂੜੀ, 2 ਕਿਲੋ ਫੀਡ, ਠੀਕ ਆ ਨਾ, ਐਂ ਸ਼ਾਮ ਨੂੰ। ਤੇ ਪਹਿਲਾਂ ਆਪਾਂ ਫੀਡ ਦੀ ਡੋਜ਼ ਜਦੋਂ 20 ਦਿਨ ਰਹਿੰਦੇ ਸੀ, ਆਪਾਂ ਰੱਖਦੇ ਰਹੇ ਹਾਂ 2.5 ਤੋਂ 3 ਕਿਲੋ, ਠੀਕ ਆ ਨਾ, ਫਿਰ 3.5 ਰੱਖਤੀ। ਜਾਣੀ ਜੀ ਹੌਲੀ ਹੌਲੀ ਆਪਾਂ ਜਦ ਵੀ ਮਤਲਬ ਹੁਣ ਜਦੋਂ ਸੂਣ 'ਚ 4-5 ਦਿਨ ਰਹਿ ਗਏ ਸੀ, ਆਪਾਂ ਨੇ 5 ਕਿਲੋ ਫੀਡ ਆ ਜਿਹੜੀ ਇਹਦੀ ਕਰਤੀ ਸੀ। ਫੀਡ ਆਪਾਂ ਨੇ ਵਰਤੀ ਹੈ ਵੀਰੇ ਤਾਰਾ ਦੀ ਕਲੋਜ਼ ਅਪ। ਉਹ ਵੀ ਵੀਰ ਆਪਣੇ ਕੋਲ ਆਇਆ ਸੀ, ਉਹ ਕਹਿੰਦੇ ਰਿਜ਼ਲਟ ਬਹੁਤ ਵਧੀਆ, ਵਰਤ ਕੇ ਦੇਖੋ। ਆਪਾਂ ਨੇ ਹੁਣ ਤੁਸੀਂ ਵੀਡੀਓ ਦੇਖ ਲਈ ਆ ਗਾਂ ਦੀ, ਠੀਕ ਆ ਨਾ, ਕਿਹੋ ਜਿਹੀ ਤਿਆਰੀ ਹੋਈ ਆ। ਆਪਾਂ ਨੇ ਜਾਣੀ ਜੀ ਢਾਈ ਗੱਟੇ ਪਾਤੇ, ਅੱਧਾ ਗੱਟਾ ਪਿਆ। ਉਹ ਵੀਰ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਕੋਈ ਨਾ ਵੀਰੇ ਅਸੀਂ ਲੈ ਜਾਵਾਂਗੇ ਜਿਹੜਾ ਬਚਿਆ ਪਿਆ ਵੀ, ਕਿਉਂਕਿ ਸੂਣ ਤੋਂ ਬਾਅਦ ਆਪਾਂ ਨੇ ਪਹਿਲਾਂ ਗੱਲ ਕਰ ਲਈ ਸੀਗੀ। ਤੁਸੀਂ ਵੀ ਵੀਰੇ ਜਿਹੜੀ ਵੀ ਟ੍ਰਾਂਜੈਕਸ਼ਨ ਵਰਤਦੇ ਹੋ, ਹੁਣ ਜਿਵੇਂ ਕਾਰਗਲ ਦੀ ਟ੍ਰਾਂਜੈਕਸ਼ਨ ਆ, ਠੀਕ ਆ ਨਾ, ਜਿਹੜੀ ਕਾਰਗਲ ਦੀ ਟ੍ਰਾਂਜੈਕਸ਼ਨ ਆ ਵੀਰੇ, ਉਹ ਅਚਾਰ ਨਾਲ ਜ਼ਿਆਦਾ ਕੰਮ ਕਰਦੀ ਆ। ਮੈਂ ਕਈ ਵੀਰਾਂ ਨਾਲ ਕਰੀ ਸੀ ਗੱਲ, ਅਚਾਰ ਦੇ ਆਧਾਰ ਤੇ ਬਣੀ ਹੋਈ ਆ। ਕਈ ਵਾਰ ਆਪਾਂ ਫੀਡ ਵਗੈਰਾ ਪ੍ਰੋਪਰ ਪਾਉਂਦੇ, ਹੁਣ ਜਿਵੇਂ ਕਾਰਗਲ ਦੀ ਫੀਡ ਆ, ਠੀਕ ਆ, ਜੇ ਉਹਦੇ ਨਾਲ ਤੁਸੀਂ ਅਚਾਰ ਪਾਏਂਗੇ ਤਾਂ ਹੀ ਤੁਹਾਨੂੰ ਵਧੀਆ ਰਿਜ਼ਲਟ ਆ ਜਿਹੜੇ ਉਹ ਮਿਲਣੇ ਨੇ। ਤੇ ਇਹ ਵੀਰ ਨਾਲ ਜਿੱਦਣ ਮੇਰੀ ਗੱਲ ਹੋਈ ਆ, ਇਹ ਵੀਰ ਨੂੰ ਮੈਂ ਆਪਾਂ ਪਹਿਲਾਂ ਕਹਿਤਾ ਸੀ, ਵੀਰ ਜੇ ਅਚਾਰ ਪੈਣਾ ਤਾਰਾ ਨਾਲ, ਕਲੋਜ਼ ਅਪ ਨਾਲ, ਵੀ ਆਪਾਂ ਅਚਾਰ ਲੈ ਆਉਂਦੇ ਆ। ਉਹ ਕਹਿੰਦਾ ਬਾਈ ਕੋਈ ਚੱਕਰ ਨਹੀਂ, ਤੁਸੀਂ ਹਰਾ ਪਾ ਲਓ ਪਰ ਡੋਜ਼ ਘੱਟ ਰੱਖਿਓ, ਠੀਕ ਆ ਨਾ।
ਤੋ ਤੁਹਾਨੂੰ ਵੀ ਵੀਰੇ ਆਪਾਂ ਇਹੀ ਕਹਿੰਦੇ ਆ, ਜਿਹੜੀ ਵੀ ਤੁਸੀਂ ਫੀਡ ਵਰਤਣੀ ਆ, ਜਿਹੜੀ ਕੰਪਨੀ ਦੀ ਵਰਤਣੀ ਆ, ਪਹਿਲਾਂ ਅਗਲੇ ਨਾਲ ਗੱਲ ਕਲੀਅਰ ਕਰ ਦਿਆ ਕਰੋ। ਹੁਣ ਜੇ ਆਪਾਂ ਗੱਲ ਕਲੀਅਰ ਨਹੀਂ ਕਰਦੇ, ਬਾਅਦ ਚ ਅਗਲਾ ਕਹਿੰਦਾ, ਹੁਣ ਜਿਵੇਂ ਆਪਾਂ ਜੇ ਰਿਜ਼ਲਟ ਨਾ ਵਧੀਆ ਆਉਂਦਾ, ਆਪਾਂ ਨੇ ਕਹਿਣਾ ਸੀ ਬਾਈ ਐ ਨਹੀਂ, ਅਗਲੇ ਨੇ ਕਹਿਣਾ ਅਚਾਰ ਪਾ ਲੈਂਦੇ ਜਾਂ ਕੁਛ ਹੋਰ ਪਾ ਲੈਂਦੇ। ਆਪਾਂ ਨੇ ਅਚਾਰ ਨਹੀਂ ਪਾਇਆ। ਹਰਾ ਆਪਾਂ 6 ਕਿਲੋ ਹਰਾ ਰੱਖਿਆ ਦਿਹਾੜੀ ਦਾ ਤੇ 4.5 ਕਿਲੋ ਤੂੜੀ। ਪਹਿਲਾਂ ਆਪਾਂ 3-3, 3.5 ਕਿਲੋ ਫੀਡ ਪਾਈ ਆ। ਟ੍ਰਾਂਜੈਕਸ਼ਨ ਜਦੋਂ ਵੱਧ ਦਿਨ ਰਹਿੰਦੇ, ਜਿੱਦਣ 4-5 ਦਿਨ ਰਹਿ ਗਏ, ਉਦਣ ਆਪਾਂ 5 ਕਿਲੋ ਵੀ ਮਤਲਬ ਕਰਤੀ ਸੀ। ਉਹ ਵੀ ਬਈ ਵੀਰ ਨਾਲ ਗੱਲ ਕਰਕੇ ਕਰੀ ਆ, ਉਹ ਕਹਿੰਦੇ ਬਾਈ ਕੋਈ ਚੱਕਰ ਨਹੀਂ ਹੈਗਾ ਵੀ ਪਹਿਲਾਂ ਵੀ ਨਹੀਂ ਸੂ ਗਾਂ। ਤੇ ਵੀਰ ਨੇ ਮੈਨੂੰ ਐਂ ਵੀ ਕਿਹਾ ਸੀਗਾ, ਉਹ ਕਹਿੰਦੇ ਵੀ ਸਾਡੇ ਵਾਲੀ ਫੀਡ ਨਾਲ ਕਈ ਵਾਰ ਪਸ਼ੂ 5-7 ਦਿਨ ਉੱਤੇ ਵੀ ਲੈ ਜਾਂਦਾ, ਵੀ ਡਰਨ ਦੀ ਕੋਈ ਲੋੜ ਨਹੀਂ ਹੈਗੀ। ਤੇ ਇਹ ਆਪਾਂ ਨੇ ਵੀਰੇ ਤਾਰਾ ਕਲੋਜ਼ ਅਪ ਫੀਡ ਵਰਤੀ ਆ ਸੂਣ ਤੋਂ ਪਹਿਲਾਂ, ਠੀਕ ਆ ਨਾ। ਨਾਲ ਆਪਾਂ ਦਿੰਦੇ ਰਹੇ ਆ ਇੱਕ ਦਿਨ ਛੱਡ ਕੇ 30 ਤੋਂ 35 ਗ੍ਰਾਮ ਟੌਕਸਿਨ ਬਾਈਂਡਰ, ਵੀ ਮਸਟਾਈਟਸ ਵਗੈਰਾ ਦੀ ਪ੍ਰੋਬਲਮ ਨਾ ਆ ਜਾਵੇ। ਤੇ ਇੱਕ ਆਪਾਂ ਨੇ ਵਰਤੀ ਆ ਵੀਰੇ ਆਹ ਵਾਈਟ ਮੈਚ ਐਡਵਾਂਸ ਟਨੈਟਾ ਕੰਪਨੀ ਦੀ। ਇਹ ਆਪਾਂ 20 ml ਆ ਜਿਹੜੀ ਉਹ ਡੇਲੀ ਦਿੰਦੇ ਹੁੰਦੇ ਸੀ। ਇਹਦਾ ਰਿਜ਼ਲਟ ਵੀ ਆਪਾਂ ਨੂੰ, ਤੁਹਾਨੂੰ ਮੈਂ ਪਹਿਲਾਂ ਵੀ ਆਪਾਂ ਵੀਡੀਓ ਪਾਈ ਹੋਈ ਆ ਡਰਾਈ ਸਮੇਂ ਦੀ, ਵੀ ਮਤਲਬ ਜਿਹੜਾ ਟੋਟਲ ਰਾਸ਼ਨ ਆ ਜਾਂ ਸਾਂਭ ਸੰਭਾਲ ਆ, ਉਹ 'ਚ ਵੀ ਆਪਾਂ ਨੇ ਤੁਹਾਨੂੰ ਦੱਸਿਆ ਵੀ ਇਹਦਾ ਰਿਜ਼ਲਟ ਆਪਾਂ ਤੁਹਾਨੂੰ ਦੱਸਾਂਗੇ, ਕਿਉਂਕਿ ਆਪਣੀ ਗਾਂ ਨੂੰ ਮਸਟਾਈਟਸ ਹੋ ਗਈ ਸੀਗੀ ਪਹਿਲਾਂ ਇਹਨੂੰ, ਜਦੋਂ ਇਹ ਸੂਈ ਆ, ਸੂਣ ਤੋਂ 2 ਕੁ ਮਹੀਨੇ ਬਾਅਦ ਹੋ ਗਈ ਸੀਗੀ। ਤੇ ਇਹਦਾ ਲੇਵਾ ਵੀ ਐਂਡਾ ਹੋ ਗਿਆ ਸੀ ਤੇ ਇੱਕ ਥਣ ਚੋਂ ਦੁੱਧ ਆ ਜਿਹੜਾ ਉਹ ਵੀ ਘਟ ਗਿਆ ਸੀ। ਤੇ ਆਹ ਆਪਾਂ ਨੇ ਵਰਤੀ ਆ ਵੀਰੇ, ਇਹਦਾ ਇੱਕ ਨੰਬਰ ਰਿਜ਼ਲਟ ਮਿਲਿਆ, ਲੇਵਾ ਵੀ ਐਨ ਸਹੀ ਆ, ਤੁਸੀਂ ਵੀਡੀਓ ਦੇਖੀ ਆ, ਠੀਕ ਆ ਨਾ। ਕਿ ਇਹਦਾ ਆਪਾਂ ਨੂੰ ਵੀਰੇ ਰਿਜ਼ਲਟ ਬਹੁਤ ਵਧੀਆ ਮਿਲਿਆ। ਆਪਾਂ ਨੂੰ ਤਾਂ ਵੀਰੇ ਮੇਨ ਦੇਖੋ ਇਹ ਗੱਲ ਆ, ਆਪਾਂ ਨੂੰ ਕਿਸੇ ਵੀ ਚੀਜ਼ ਦਾ ਜੇ ਵਧੀਆ ਰਿਜ਼ਲਟ ਮਿਲਦਾ ਤਾਂ ਉਹਨੂੰ ਵਰਤੋ, ਠੀਕ ਆ ਨਾ। ਆਪਾਂ ਨੂੰ ਮੇਨ ਰਿਜ਼ਲਟ ਤੋਂ ਹੀ ਆਪਾਂ ਨੇ ਕਿ ਵੀ ਮਤਲਬ ਚਾਹੇ ਕੋਈ ਵੀ ਕੰਪਨੀ ਆ, ਚਾਹੇ ਘਰ ਦੀ ਫੀਡ ਆ, ਚਾਹੇ ਕਿਸੇ ਕੰਪਨੀ ਦੀ ਆ, ਠੀਕ ਆ ਨਾ, ਜਦੋਂ ਆਪਾਂ ਨੂੰ ਰਿਜ਼ਲਟ ਵਧੀਆ ਮਿਲਦਾ ਆਪਾਂ ਉਹ ਚੀਜ਼ ਵਰਤਣ ਲੱਗ ਜਾਂਦੇ ਆ, ਠੀਕ ਆ ਨਾ। ਤੇ ਆਪਾਂ ਨੇ ਇਹ ਦੇਖ ਲਓ ਕਲੋਜ਼ ਅਪ ਤਾਰਾ ਦੀ ਵਰਤੀ ਆ, ਨਾਲ ਵਾਈਟ ਮੈਚ ਐਡਵਾਂਸ ਤੇ ਟਨੈਟਾ ਕੰਪਨੀ ਦੀ 20 ml daily ਦਿੰਦੇ ਰਹੇ ਆ। ਤੇ ਬਾਕੀ ਗੱਲ ਐ ਆ ਵੀ 2 ਜਾਂ 3 ਦਿਨ ਛੱਡ ਕੇ ਆਪਾਂ 30-35 ਗ੍ਰਾਮ ਆ ਜਿਹੜਾ ਟੌਕਸਿਨ ਬਾਈਂਡਰ ਵਰਤਦੇ ਰਹੇ ਆ ਵੀ ਮਸਟਾਈਟਸ ਨਾ ਹੋ ਜਾਵੇ ਪਹਿਲਾਂ। ਤੇ ਇਹ ਆਪਾਂ ਨੇ ਟੋਟਲ ਰਾਸ਼ਨ ਆ ਜਿਹੜਾ ਰੱਖਿਆ ਹੋਇਆ, ਤੁਹਾਡੇ ਸਾਹਮਣੇ ਵੀਡੀਓ ਆ, ਠੀਕ ਆ। ਬਾਕੀ ਕੀ ਰਿਜ਼ਲਟ ਮਿਲਦਾ, ਕਿੰਨਾ ਦੁੱਧ ਪੀਕ ਲੈਵਲ ਤੇ ਜਾਂਦਾ, ਜੇਰ ਕਿੰਨੇ ਟਾਈਮ 'ਚ ਪੈਂਦੀ ਆ, ਬਾਈ ਨੇ ਆਪਾਂ ਨੂੰ ਕਿਹਾ ਵੀ ਆ ਵੀ 3-4 ਘੰਟੇ 'ਚ ਵੀਰੇ ਆਪੇ ਜੇਰ ਪੈ ਜੂ, ਕੁਛ ਦੇਣ ਦੀ ਲੋੜ ਨਹੀਂ। ਬਾਕੀ ਜਿਵੇਂ ਵੀ ਰਿਜ਼ਲਟ ਮਿਲਦਾ ਆਪਾਂ ਨੂੰ, ਜੋ ਵੀ ਆ ਤੁਹਾਡੇ ਨਾਲ ਵੀਰੇ ਸ਼ੇਅਰ ਕਰਾਂਗੇ। ਕਿੰਨੇ ਦੁੱਧ ਤੇ ਆ ਗਈ, ਕਿੰਨਾ ਪਿਛਲੀ ਵਾਰ ਤੁਹਾਨੂੰ ਦੁੱਧ ਦੱਸਿਆ ਹੀ ਹੋਇਆ, ਕਿੰਨੇ ਦੁੱਧ ਤੇ ਆ ਗਈ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਯਾਨੀ ਕਿ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਸੀ ਵੀ ਸੂਣ ਤੋਂ 20 ਦਿਨ ਪਹਿਲਾਂ ਆਪਾਂ ਕੀ ਸੇਵਾ ਰੱਖਦੇ ਆ, ਕੀ ਸਾਂਭ ਸੰਭਾਲ ਹੁੰਦੀ ਆ, ਠੀਕ ਆ ਨਾ। ਤੇ ਬਾਕੀ ਹੁਣ ਜਿਵੇਂ ਵੀ ਹੋਊਗਾ, ਸੂ ਕੇ ਜੇਰ ਵਗੈਰਾ ਕਿਵੇਂ ਹੋਊਗਾ, ਆਪਾਂ ਤੁਹਾਨੂੰ ਅਪਡੇਟ ਵੀਰੇ ਦਿੰਦੇ ਰਹਾਂਗੇ। ਆਪਣੇ ਚੈਨਲ ਨਾਲ ਜੁੜੇ ਰਹੋ। ਤੇ ਇਹੀ ਵੀਡੀਓ ਬਣਾਉਣ ਦਾ ਅੱਜ ਦਾ ਮਕਸਦ ਸੀਗਾ ਕਿ ਤੁਸੀਂ ਜਿਹੜੀ ਵੀ ਫੀਡ ਸੂਣ ਤੋਂ 20 ਦਿਨ ਪਹਿਲਾਂ ਵਰਤਣੀ ਆ, ਕੰਪਨੀ ਵਾਲਿਆਂ ਨਾਲ ਗੱਲ ਕਰਕੇ ਵੀ ਹਰਾ ਕਿੰਨਾ ਰੱਖ ਸਕਦੇ ਹਾਂ ਅਸੀਂ, ਵੀ ਜਾਂ ਇਹ ਅਚਾਰ ਦੇ ਆਧਾਰ ਤੇ ਬਣੀ ਹੋਈ ਆ, ਉਹ ਹਿਸਾਬ ਨਾਲ ਤੁਸੀਂ ਕੰਪਨੀ ਵਾਲਿਆਂ ਨਾਲ ਵੀ ਗੱਲ ਕਰ ਸਕਦੇ ਹੋ। ਤੇ ਬਾਕੀ ਜਿਵੇਂ ਅੱਗੇ ਰਿਜ਼ਲਟ ਹੁੰਦਾ ਵੀਰੇ, ਆਪਾਂ ਵੀਡੀਓ ਬਣਾ ਕੇ ਤੁਹਾਨੂੰ ਜ਼ਰੂਰ ਦੱਸਿਆ ਕਰਾਂਗੇ ਜੋ ਵੀ ਆ। ਤੇ ਬਾਕੀ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਆ ਕਰੋ ਵੀਰੇ। ਬਾਕੀ ਨਵੀਂ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਵੀਰੇ ਆਪਾਂ। ਇਹ ਗਾਂ ਦਾ ਡਰਾਈ ਸਮੇਂ ਦਾ ਰਾਸ਼ਨ ਕਿੰਨਾ, ਠੀਕ ਆ ਨਾ, ਉਹ ਵੀ ਆਪਾਂ ਵੀਡੀਓ ਆਪਣੇ ਚੈਨਲ ਤੇ ਤੁਸੀਂ ਦੇਖ ਲਿਓ ਜਾ ਕੇ। ਤੇ ਹੁਣ ਸੂਣ ਤੋਂ 20 ਦਿਨ ਪਹਿਲਾਂ ਦਾ, ਤੇ ਹੁਣ ਜਦੋਂ ਇਹ ਸੂਗੀ, ਸੂ ਕੇ ਜੇਰ ਜੂਰ ਪੈ ਗਈ, ਜੋ ਕੁਝ ਵੀ ਹੋਊਗਾ ਯਾਰ, ਕਿੰਨਾ ਦੁੱਧ ਕੁਝ ਵੀ ਆ, ਕਿਵੇਂ ਰਿਜ਼ਲਟ ਰਿਹਾ ਆਪਾਂ ਨੂੰ, ਉਹ ਤੁਹਾਡੇ ਨਾਲ ਵੀਡੀਓ ਰਾਹੀਂ ਜ਼ਰੂਰ ਸ਼ੇਅਰ ਕਰਾਂਗੇ ਵੀਰੇ। ਤੇ ਬਾਕੀ ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਦਾ, ਮਿਲਦੇ ਆਂ ਨੈਕਸਟ ਵੀਡੀਓ ਨਾਲ।